ਨਾਮ ਵਿਸ਼ਾਲ ਭਾਰਤੀ ਹੈ, ਯੂਥ ਕਾਂਗਰਸ ਪ੍ਰਧਾਨ ਸਮਰਾਲਾ।
ਜੋ ਰੈਲੀ 'ਚ ਸ਼ਾਮਲ ਹੋਣਾ, ਕੀ ਕਹਿਣਾ ਚਾਹੁੰਦੇ ਹੋ ਜਿਹੜੇ?
ਅੱਜ ਐਂਟੀ ਡਰੱਗ ਫੈਡਰੇਸ਼ਨ ਵੱਲੋਂ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ। ਜਿਹੜੀ ਨਸ਼ਿਆਂ ਦੇ ਖਿਲਾਫ ਰੈਲੀ ਸਮਰਾਲੇ ਸ਼ਹਿਰ ਵਿੱਚ ਕੱਢੀ ਜਾ ਰਹੀ ਹੈ, ਜਿਹਦੇ ਵਿੱਚ ਵੱਖ-ਵੱਖ ਸਕੂਲਾਂ ਦੇ ਵਿੱਚੋਂ ਬੱਚਿਆਂ ਨੂੰ ਬੁਲਾਇਆ ਗਿਆ। ਸੋ ਇਹ ਸ਼- ਅ, ਨਸ਼ੇ ਦੀ ਜਿਹੜੀ ਸ਼ੁਰੂਆਤ ਹੁੰਦੀ ਹੈ, ਉਹ ਇਸੇ ਉਮਰ ਤੋਂ ਹੁੰਦੀ ਹੈ। ਸੋ ਜੇ ਨਸ਼ਿਆਂ ਨੂੰ ਠੱਲ੍ਹ ਪਾਣੀ ਹੈ, ਜੇ ਗੋਡਿਆਂ ਥੱਲੇ ਨਸ਼ਾ ਰੂਪੀ ਜਿਹੜਾ ਜਾਨਵਰ ਆਪਾਂ ਦੇਣਾ ਹੈ, ਸੋ ਇੱਥੇ ਜੇ ਆਪਾਂ ਰੋਕ ਲਵਾਂਗੇ, ਸੋ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ ਉਹ ਸੁਖੀ ਹੋਣਗੀਆਂ। ਤੇ ਜਿਹੜਾ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਇਹ ਕਹਿ ਕੇ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਪੰਜਾਬ ਤਰੱਕੀ ਦੀ ਰਾਹ ਤੇ ਚੱਲੇਗਾ, ਸਪੋਰਟਸਮੈਨ ਜਿਹੜੇ ਨੇ ਪੰਜਾਬ ਦੇ ਵਿੱਚੋਂ ਨਿਕਲਣਗੇ। ਸੋ ਸਾਡਾ ਬਹੁਤ ਅ, ਸ਼ੁਕਰੀਆ ਕਰਦਾ ਹੈ ਤੇ ਸਾਡੀ ਸਾਰੀ ਫੈਡਰੇਸ਼ਨ ਦਾ, ਡਾਕਟਰ ਸੰਦੀਪ ਜੀ ਸਾਡੇ ਨਾਲ ਮੌਜੂਦ ਨੇ ਤੇ ਏਕ ਜਜ਼ਬਾ ਦੀ ਟੀਮ ਸਾਰੀ, ਬਾਕੀ ਐਮਸੀ ਸਾਹਿਬਾਨ, ਮੋਹਤਬਰ ਬੰਦੇ ਜਿਹੜੇ ਸਮਰਾਲੇ ਦੇ, ਉਹ ਸਾਡੇ ਨਾਲ ਮੌਜੂਦ ਨੇ। ਸੋ ਅਸੀਂ ਉਮੀਦ ਕਰਦੇ ਹਾਂ ਕਿ ਇੱਦਾਂ ਹੀ ਸਮਰਾਲੇ ਦੇ ਵਿੱਚ ਜਿਹੜੀਆਂ ਰੈਲੀਆਂ ਨੇ, ਇਹ ਮਾਰਚ ਨੇ, ਹੁੰਦੇ ਰਹਿਣੇ ਚਾਹੀਦੇ। ਧੰਨਵਾਦ ਜੀ।
ਛੋਟੇ ਬੱਚੇ ਅਸੀਂ ਲੈ ਕੇ ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਤੋਂ ਤੇ ਸਾਡੇ ਆ ਪੂਰੇ ਸਮਰਾਲੇ ਦੇ ਸਕੂਲਾਂ ਦੇ ਵਿੱਚੋਂ ਥੋੜ੍ਹੇ ਥੋੜ੍ਹੇ ਬੱਚੇ ਆਏ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸ਼ੁਰੂਆਤ ਆ ਉਹ ਇਹੀ ਕਲਾਸਾਂ ਤੋਂ ਹੁੰਦੀ ਹੈ। ਇਹ ਕਲਾਸਾਂ ਨੂੰ ਆਪਾਂ ਸੰਭਾਲ ਲਿਆ ਤਾਂ ਜਿਹੜੀ ਇਹ ਰੈਲੀ ਆਪਣੀ ਇਹ ਸਫਲ ਹੋ ਸਕਦੀ ਹੈ ਤੇ ਆਪਣੇ ਪੰਜਾਬ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕਦਾ, ਜਿਹੜਾ ਕਿ ਦਲਦਲ ਦੇ ਵਿੱਚ ਜਾ ਰਿਹਾ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਹੈਗਾ?
ਅੱਜ ਦੇਖੋ, ਨਸ਼ਿਆਂ ਦੇ ਖਿਲਾਫ ਪੂਰਾ ਸ਼ਹਿਰ ਸਮਰਾਲਾ ਤੇ ਕਾਫੀ ਸਕੂਲ ਤੇ ਐਂਟੀ ਡਰੱਗ ਫੈਡਰੇਸ਼ਨ, ਜਿਨ੍ਹਾਂ ਦੀ ਹੇਠ ਇਹ ਪ੍ਰੋਗਰਾਮ ਹੋ ਰਿਹਾ ਹੈ, ਜਿੱਥੇ ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਇਹ ਮੰਗ ਕੱਲੀ ਸਾਡੀ ਨਹੀਂ ਜਾਂ ਮੇਰੀ ਨਹੀਂ, ਇਹ ਪੂਰੇ ਪੰਜਾਬ ਦੀ ਮੰਗ ਹੈ ਕਿ ਪੰਜਾਬ ਨਸ਼ਾ ਮੁਕਤ ਹੋਵੇ।
ਤੇ ਜਿਹੜੇ ਇਹ ਨਸ਼ਾ ਮੁਕਤ ਪੰਜਾਬ ਹੋਊਗਾ, ਉਹ ਇੱਕ ਜੜ ਤੋਂ ਹੋਊਗਾ। ਜਿੱਥੇ ਅੱਜ ਇਹ ਵੱਖ-ਵੱਖ ਸਕੂਲ ਦੇ ਬੱਚੇ ਇਕੱਠੇ ਹੋਏ ਨੇ, ਯੂਥ ਇਕੱਠਾ ਹੋਇਆ, ਮੇਰਾ ਮੰਨਣਾ ਇਹ ਹੈ ਵੀ ਜਿਹੜੀ ਯੂਥ ਹੈ, ਯੁਵਾ ਸ਼ਕਤੀ ਹੈ, ਉਹ ਜਿਹੜਾ ਇੱਕ ਬੂਟਾ ਲੱਗ ਚੁੱਕਿਆ, ਉਹ ਇਹ ਯੂਥ ਹੀ ਖਤਮ ਕਰ ਸਕਦਾ ਹੈ। ਇਹਨਾਂ ਦੇ ਥਰੂ ਜਿਹੜਾ ਅੱਗੇ ਅੱਗੇ ਇੱਕ ਚੇਨ ਚੱਲੇਗੀ ਤੇ ਨਸ਼ਾ ਮੁਕਤ ਪੰਜਾਬ ਹੋਵੇਗਾ, ਜਿੱਥੋਂ ਬਹੁਤ ਵੱਖ-ਵੱਖ ਸਪੋਰਟਸਮੈਨ, ਜਿਹੜੀਆਂ ਐਕਟੀਵਿਟੀਆਂ ਨੇ, ਜਿੱਥੇ ਹੋਰ ਸਟੇਟਾਂ ਅੱਗੇ ਨੇ, ਉੱਥੇ ਮੈਂ ਚਾਹੁੰਦਾ ਵੀ ਪੰਜਾਬ ਵੀ ਵੱਧ ਤੋਂ ਵੱਧ ਵੱਧ ਚੜ੍ਹ ਕੇ ਹਿੱਸਾ ਲਵੇ।
ਹਾਂਜੀ, ਨਾਮ ਤੇ ਆਪਣਾ ਉਹਦਾ ਦੱਸੋ।
ਮੈਂ ਸੰਜੀਵ ਖਾਨ, ਸਾਡੀ ਐਨਜੀਓ ਹੈ ਐਂਟੀ ਡਰੱਗ ਫੈਡਰੇਸ਼ਨ, ਜੋ ਦੋ ਹਜ਼ਾਰ ਚੌਦਾਂ ਤੋਂ ਨਸ਼ਿਆਂ ਦੇ ਖਿਲਾਫ ਅਸੀਂ ਪੰਜਾਬ ਦੇ ਵਿੱਚ ਕੰਮ ਕਰਦੇ ਆ ਰਹੇ ਹਾਂ, ਜਾਗਰੂਕਤਾ ਕਰਦੇ ਆ ਰਹੇ ਹਾਂ।
ਅੱਜ ਜੋ ਸਮਰਾਲੇ ਵਿੱਚ ਰੈਲੀ ਕੱਢ ਰਹੇ ਹੋ ਬੱਚਿਆਂ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਇਹ ਦੇਖੋ, ਜਿਹੜੇ ਬੱਚਿਆਂ ਦਾ ਨਾ ਦਸਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦਾ ਹੁੰਦਾ, ਇਹ ਇਹ ਸ਼ੁਰੂਆਤ ਹੁੰਦੀ ਹੈ ਕਿਸੇ ਵੀ ਅ, ਗਲਤ ਸੰਗਤ ਦੇ ਵਿੱਚ ਜਾਣਾ, ਚਾਹੇ ਨਸ਼ਿਆਂ ਦੇ ਵਿੱਚ ਜਾਣਾ, ਡਰੱਗਜ਼ ਨਾਲ। ਡਰੱਗਜ਼ ਇੱਕ ਇਹੋ ਜਿਹਾ ਮੁੱਦਾ ਹੈ, ਇਹਨੂੰ ਹਰ ਇੱਕ ਦੇ ਨਾਲ ਰਿਲੇਟ ਕੀਤਾ ਜਾਂਦਾ ਹੈ, ਚਾਹੇ ਉਹ ਗੈਂਗਸਟਰ ਹੈ, ਚਾਹੇ ਕੋਈ ਗੁੰਡਾਗਰਦੀ, ਚਾਹੇ ਕੋਈ ਲੈਂਡ ਮਾਫੀਆ, ਉਹ ਹਰ ਇੱਕ ਦੇ ਨਾਲ ਜੁੜਦਾ ਹੈ। ਬੱਚਿਆਂ ਨੂੰ ਜੇ ਅੱਜ ਦੇ ਟਾਈਮ ਦੇ ਵਿੱਚ ਸਾਂਭ ਲਈਏ ਤਾਂ ਬਹੁਤ ਸੌਖਾ ਹੈ, ਕਿਉਂਕਿ ਜਦੋਂ ਨਸ਼ੇ ਦੇ ਵਿੱਚ ਪੈ ਗਿਆ ਕੋਈ, ਉਸ ਨੂੰ ਕੱਢਣ ਵਾਸਤੇ ਬਹੁਤ ਜ਼ਿਆਦਾ ਜ਼ੋਰ ਲੱਗਦਾ ਤੇ ਉਹਨਾਂ ਸਿਸਟਮ ਬਣਾਉਣ ਵਾਸਤੇ, ਡੀ ਐਡਿਕਸ਼ਨ ਸੈਂਟਰਾਂ ਵਾਸਤੇ ਤਾਂ ਬਹੁਤ ਜ਼ਿਆਦਾ ਔਖਾ ਹੈ। ਇਸ ਕਰਕੇ ਸਾਡੀ ਐਨਜੀਓ ਦੀ ਇਹ ਜ਼ਰੂਰਤ ਹੈ, ਅਸੀਂ ਇਹ ਸਮਝਦੇ ਹਾਂ ਵੀ ਬੱਚਿਆਂ ਨੂੰ ਪਹਿਲਾਂ ਹੀ ਕੰਟਰੋਲ ਕੀਤਾ ਜਾਵੇ ਤੇ ਪਹਿਲਾਂ ਹੀ ਸਮਝਾ ਦਿੱਤਾ ਜਾਵੇ।
ਜੀ, ਨਾਮ ਦੱਸ ਦਿਓ ਆਪਣਾ।
ਮੇਰਾ ਨਾਮ ਅੰਮ੍ਰਿਤਪੁਰੀ।
ਤੇ ਜੋ ਅੱਜ ਰੈਲੀ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜੇ ਸਾਡੇ ਪੰਜਾਬ ਦੇ ਵਿੱਚ ਇੱਕ ਨਸ਼ਿਆਂ ਦਾ ਛੇਵਾਂ ਦਰਿਆ ਵਗ ਪਿਆ ਸੀ, ਉਹਦੇ ਲਈ ਹੁਣ ਪੰਜਾਬ ਦੇ ਜਿਹੜੇ ਅ, ਵਾਸੀ ਨੇ ਉਹ ਸੁਚੇਤ ਹੋ ਚੁੱਕੇ ਨੇ। ਉਹਨਾਂ ਨੂੰ ਪਤਾ ਹੈ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਦਲਦਲ ਦੇ ਵਿੱਚ ਫਸਦੀ ਦੇ ਵਿੱਚ ਫਸਦੀ ਜਾ ਰਹੀ ਸੀ। ਉਹਨੂੰ ਕੱਢਣ ਦੇ ਲਈ ਪੰਜਾਬ ਵਾਸੀਆਂ ਨੇ ਪਿੰਡ ਪੱਧਰ ਤੇ, ਸ਼ਹਿਰਾਂ ਦੇ ਵਿੱਚ, ਵਾਰਡ ਦੇ ਵਿੱਚ, ਪੰਜਾਬ ਦੇ ਵਿੱਚ ਇਹ ਇੱਕ ਤਹੱਈਆ ਕੀਤਾ ਹੈ ਕਿ ਜਿਹੜਾ ਇਹ ਨਸ਼ਿਆਂ ਦਾ ਕੋਹੜ ਪੰਜਾਬ ਦੇ ਵਿੱਚ ਸੀ, ਉਹਨੂੰ ਅ, ਠੱਲ੍ਹ ਪਾਉਣ ਦੇ ਲਈ ਸਾਰੇ ਉਪਰਾਲਾ ਕਰ ਰਹੇ ਨੇ ਤਾਂ ਕਿ ਨੌਜਵਾਨਾਂ ਨੂੰ ਬਚਾਇਆ ਜਾ ਸਕੇ, ਦੇਸ਼ ਦੇ ਭਵਿੱਖ ਨੂੰ ਬਚਾਇਆ ਜਾ ਸਕੇ।